ਵਿਸ਼ਵ ਭਰ 'ਚ H M P V ਨਾਂ ਦਾ ਵਾਇਰਸ ਹੁਣ ਕਰੋਨਾ ਵਾਇਰਸ ਦੇ ਵਾਂਗ ਫੈਲ ਰਿਹਾ ਹੈ, ਜਿਸ ਪਿੱਛੋਂ ਹਰ ਕਿਸੇ ਦੇ ਜ਼ਿਹਨ 'ਚ ਸਵਾਲ ਆ ਰਹੇ ਨੇ ਕਿ ਕੀ ਹੈ ਇਹ ਵਾਇਰਸ, ਇਸ ਦਾ ਕਿਸ ਤੇ ਜ਼ਿਆਦਾ ਅਸਰ ਹੋ ਰਿਹਾ ਹੈ ਤੇ ਕਿਵੇਂ ਕਰ ਸਕਦੇ ਹਾਂ ਬਚਾਅ। ਦੱਸ ਦਈਏ ਕਿ ਇਹ ਵਾਇਰਸ ਖਾਸ ਕਰਕੇ ਬੱਚਿਆਂ ਨੂੰ ਆਪਣੀ ਲਪੇਟ 'ਚ ਲੈ ਰਿਹਾ ਹੈ। ਚਾਈਨਾ 'ਚ ਬੀਤੇ ਦਿਨੀ ਕਾਫੀ ਬੱਚੇ ਇਸ ਦੀ ਲਪੇਟ 'ਚ ਆਏ ਨੇ। ਇਸ ਦੇ ਲੱਛਣ ਵੀ ਬਿਲਕੁਲ ਕਰੋਨਾ ਵਾਂਗ ਨੇ। ਖਾਂਸੀ, ਜ਼ੁਕਾਮ ਤੇ ਫਿਰ ਸਾਹ ਲੈਣ 'ਚ ਤਕਲੀਫ ਹੋਣ ਵਰਗੇ ਲੱਛਣ ਇਸ ਦੇ ਵਿੱਚ ਆਮ ਵੇਖਣ ਨੂੰ ਮਿਲ ਰਹੇ ਨੇ। ਹੁਣ ਭਾਰਤ 'ਚ ਵੀ ਚਾਰ ਕੇਸ ਇਸ ਵਾਇਰਸ ਦੇ ਰਿਪੋਰਟ ਹੋ ਚੁੱਕੇ ਨੇ, ਜਿਸ ਨੂੰ ਲੈ ਕੇ ਸਿਹਤ ਮਹਿਕਮਾ ਕਾਫੀ ਚੌਕਸ ਹੈ। ਮਾਹਰ ਡਾਕਟਰਾਂ ਨੇ ਸਲਾਹ ਦਿੱਤੀ ਹੈ ਕਿ ਲੋਕ ਕਰੋਨਾ ਦੇ ਵਾਂਗ ਹੀ ਇਸ ਵਾਇਰਸ ਤੋਂ ਬਚਣ ਦੇ ਲਈ ਭੀੜ ਵਾਲੀਆਂ ਥਾਵਾਂ ਤੇ ਜਾਣ ਤੋਂ ਗੁਰੇਜ਼ ਕਰਨ, ਜ਼ਿਆਦਾ ਟਰੈਵਲਿੰਗ ਨਾ ਕਰਨ, ਮਾਸਕ ਲਗਾ ਕੇ ਰੱਖਣ, ਆਪਸ 'ਚ ਦੂਰੀ ਬਣਾਈ ਰੱਖਣ ਤੇ ਆਪਣੇ ਹੱਥ ਜ਼ਰੂਰ ਧੋਂਦੇ ਰਹਿਣ, ਕਿਉਂਕਿ ਫਿਲਹਾਲ ਇਸ ਬਿਮਾਰੀ ਦਾ ਕੋਈ ਇਲਾਜ ਨਹੀਂ ਆਇਆ। ਜੇਕਰ ਕਿਸੇ ਨੂੰ ਅਜਿਹੇ ਗੰਭੀਰ ਲੱਛਣ ਵਾਰ-ਵਾਰ ਆਉਂਦੇ ਨੇ ਤਾਂ ਉਹ ਆਪਣੇ ਨਜ਼ਦੀਕੀ ਡਾਕਟਰ ਕੋਲ ਜਾਣ। ਡਾਕਟਰਾਂ ਦਾ ਕਹਿਣਾ ਹੈ ਕਿ ਚਾਈਨਾ 'ਚ ਤਾਂ ਕਈ ਜਾਨਾਂ ਵੀ ਜਾ ਚੁੱਕੀਆਂ ਨੇ, ਪਰ ਨਾਲ ਹੀ ਡਾਕਟਰ ਨੇ ਇਹ ਵੀ ਕਿਹਾ ਕਿ ਲੋਕਾਂ ਨੂੰ ਘਬਰਾਉਣ ਦੀ ਵੀ ਲੋੜ ਨਹੀਂ ਹੈ, ਲੋਕ ਅਫਵਾਹਾਂ ਤੋਂ ਵੀ ਦੂਰ ਰਹਿਣ ਤੇ ਸਤਰਕ ਰਹਿਣ।
ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ, ਜਿਹੜਾ ਵਾਇਰਸ ਫੈਲ ਰਿਹਾ ਹੈ, ਕੀ ਕਹਿਣਾ ਚਾਹੋਗੇ, ਕੀ ਹੈ ਵਾਇਰਸ?
ਅ, ਸਾਰਿਆਂ ਨੂੰ ਬਹੁਤ ਪਿਆਰ ਭਰਾ ਸਤਿ ਸ਼੍ਰੀ ਅਕਾਲ ਤੇ ਨਮਸਕਾਰ। ਅ, ਮੈਂ ਡਾਕਟਰ ਗੌਰਵ ਸਚਦੇਵਾ, ਕੰਸਲਟੈਂਟ ਫਿਜ਼ੀਸ਼ੀਅਨ ਤੇ ਕ੍ਰਿਟੀਕਲ ਕੇਅਰ ਸਪੈਸ਼ਲਿਸਟ ਹਾਂ। ਕੁਛ ਦਿਨ ਤੋਂ ਬਹੁਤ ਜਿਹੜਾ ਹੈ ਡਰ ਦਾ ਮਾਹੌਲ ਜਿਹੜਾ ਹੈ ਉਹ ਪੈਦਾ ਹੋ ਰਿਹਾ ਹੈ। ਖਾਸ ਕਰਕੇ ਅੱਜ ਜਿਹੜੀ ਛੇ ਜਨਵਰੀ ਹੈ, ਅੱਜ ਪਹਿਲੀ ਵਾਰੀ ਇੰਡੀਆ 'ਚ ਚਾਰ ਕੇਸ ਜਿਹੜੇ ਹੈ ਉਹ ਇਸ ਵਾਇਰਸ ਦੇ ਪਾਏ ਗਏ ਹੈ। ਦੋ ਕਰਨਾਟਕਾ ਬੈਂਗਲੌਰ 'ਚ, ਇੱਕ ਗੁਜਰਾਤ 'ਚ ਤੇ ਇੱਕ ਕੈਲਕਟਾ ਦੇ ਵਿੱਚ। ਸੋ ਇਹ ਜਿਹੜਾ ਵਾਇਰਸ ਹੈ ਕੀ ਹੈ? ਇਹਨੂੰ ਅਸੀਂ ਕਹਿੰਦੇ ਆ H M P V, ਇਹ ਹਿਊਮਨ ਮੈਟਾਨਿਊਮੋ ਵਾਇਰਸ ਆ। ਇਹ ਜਿਹੜਾ ਵਾਇਰਸ ਹੈ ਇੱਕ ਰੈਸਪੀਰੇਟਰੀ ਸਿੰਸਿਟੀਅਲ ਵਾਇਰਸ, ਪਹਿਲਾਂ ਬੱਚਿਆਂ 'ਚ ਆਮ ਤੌਰ ਤੇ ਜਿਹੜਾ ਹੈ ਇਹ ਪਾਇਆ ਜਾਂਦਾ ਸੀਗਾ, ਉਹਦੇ ਨਾਲ ਦਾ ਮਿਲਦਾ ਜੁਲਦਾ ਇੱਕ ਵਾਇਰਸ ਆ। ਬਟ ਇਹ ਵਾਇਰਸ ਜਿਹੜਾ ਆਰ ਐਸ ਵੀ ਬੱਚਿਆਂ 'ਚ ਪਾਇਆ ਜਾਂਦਾ ਸੀ, ਉਹ ਆਲਮੋਸਟ ਪੰਜ ਤੋਂ ਸੱਤ ਦਿਨ ਦੇ ਵਿੱਚ ਬੱਚਾ ਠੀਕ ਹੋ ਜਾਂਦਾ ਸੀਗਾ ਐਂਟੀਬਾਇਓਟਿਕ ਦੇ ਕੇ, ਦਵਾਈਆਂ ਦੇ ਕੇ। ਪਰ ਇਹ ਜਿਹੜਾ ਵਾਇਰਸ ਆ ਇਹ ਨਮੂਨੀਆ, ਬ੍ਰੌਂਕੋ ਨਮੂਨੀਆ ਬਣਾ ਸਕਦਾ ਹੈ ਔਰ ਸਾਹ ਦੀ ਦਿੱਕਤ ਪੈਦਾ ਕਰ ਸਕਦਾ ਹੈ ਔਰ ਪੇਸ਼ੈਂਟ ਦੀ ਜਾਨ ਵੀ ਜਾ ਸਕਦੀ ਹੈ। ਚਾਈਨਾ ਖੁੱਲ੍ਹ ਕੇ ਹਜੇ ਦੱਸ ਨਹੀਂ ਰਿਹਾ, ਪਰ ਸੂਤਰ ਦੱਸਦੇ ਨੇ ਕਿ ਤਕਰੀਬਨ ਸੱਤ ਹਜ਼ਾਰ ਮੌਤਾਂ ਜਿਹੜੀਆਂ ਨੇ ਉਹ ਇਨਫੈਂਟਸ, ਜਿਹਨੂੰ ਆਪਾਂ ਬੱਚੇ ਚੌਦਾਂ ਸਾਲ ਤੋਂ ਥੱਲੇ ਵਾਲੇ ਬੱਚੇ ਆਪਾਂ ਕਹਿੰਦੇ ਆ, ਉਹਨਾਂ ਦੀ ਮੌਤ ਜਿਹੜੀ ਹੈ ਉਹ ਚਾਈਨਾ ਦੇ ਵਿੱਚ ਹੋ ਚੁੱਕੀ ਹੈ। ਚਾਈਨਾ ਦਾ ਜਿਹੜਾ ਡਿਜ਼ੀਜ਼ ਕੰਟਰੋਲ ਸੈਂਟਰ ਹੈ ਉਹ ਇੰਨਾ ਜ਼ਰੂਰ ਦੱਸ ਰਿਹਾ ਹੈ ਕਿ ਸੋਲਾਂ ਦਸੰਬਰ ਤੋਂ ਲੈ ਕੇ ਬਾਈ ਦਸੰਬਰ ਤੱਕ ਜਿਹੜਾ ਇਹ ਵਾਇਰਸ ਦੇ ਜਿਹੜੇ ਕੇਸ ਸੀਗੇ, ਇਹਨਾਂ ਦਾ ਬਹੁਤ ਜ਼ਿਆਦਾ ਜਿਹੜਾ ਹੈ ਉਹ ਰੇਟ ਵੱਧ ਗਿਆ ਸੀ ਬੱਚਿਆਂ 'ਚ ਹੋਣ ਲਈ। ਪਰ ਕਿਉਂਕਿ ਇਹ ਹੁਣ ਇੰਡੀਆ 'ਚ ਵੀ ਚਾਰ ਕੇਸ ਆ ਗਏ ਨੇ, ਆਪਾਂ ਨੂੰ ਇਸ ਸਥਿਤੀ 'ਤੇ ਬਹੁਤ ਰੱਖਣਾ ਪਏਗਾ। ਮੈਂ ਤੁਹਾਡੇ ਸਾਰਿਆਂ ਦੀ ਅਵੇਅਰਨੈਸ ਲਈ ਦੱਸਦਾ ਕਿ ਕੋਈ ਜਿਵੇਂ ਆਪਾਂ ਕੋਵਿਡ 'ਚ ਪ੍ਰੀਕਾਸ਼ਨਸ ਲੈਂਦੇ ਸੀਗੇ, ਉਹ ਆਪਾਂ ਨੂੰ ਲੈਣੀਆਂ ਪੈਣਗੀਆਂ। ਜਿਹੜੇ ਇਹਦੇ ਸਿੰਪਟਮਸ ਨੇ ਉਹ ਵੀ ਕੋਵਿਡ ਵਾਲੇ ਸੇਮ ਨੇ। ਇਹ ਜ਼ੁਕਾਮ, ਗਲਾ ਖਰਾਬ, ਸੁੱਕੀ ਖੰਘ, ਬੁਖਾਰ ਇੱਥੋਂ ਸ਼ੁਰੂ ਹੁੰਦਾ ਅਤੇ ਹੌਲੀ ਹੌਲੀ ਇਹ ਸਾਹ ਲੈਣ 'ਚ ਦਿੱਕਤ ਪੈਦਾ ਕਰ ਸਕਦਾ ਹੈ।
ਔਰ ਆਪਾਂ ਨੂੰ ਵਾਰੀ-ਵਾਰੀ ਹੱਥ ਧੋਣਾ, ਵਾਰੀ-ਵਾਰੀ ਜਿਹੜਾ ਆਪਾਂ ਨੂੰ ਮਾਸਕ ਪਾ ਕੇ ਰੱਖਣਾ, ਲਗਾਤਾਰ ਮਾਸਕ ਪਾ ਕੇ ਰੱਖਣਾ, ਭੀੜ ਵਾਲੀ ਥਾਂ 'ਤੇ ਨਾ ਜਾਣਾ, ਸੈਨੀਟਾਈਜ਼ਰ ਯੂਜ਼ ਕਰਨਾ, ਆਮ ਤੌਰ 'ਤੇ ਜਿਵੇਂ ਆਪਾਂ ਲੋਕਾਂ ਨੂੰ ਮਿਲ ਕੇ ਹੱਥ ਮਿਲਾਉਂਦੇ ਹਾਂ, ਉਹ ਨਾ ਮਿਲਾਉਣਾ, ਅਤੇ ਜਿਹੜੀ ਟਰੈਵਲਿੰਗ ਹੈ, ਅਨਨੈਸੈਸਰੀ ਟਰੈਵਲਿੰਗ ਹੈ, ਉਹਨੂੰ ਅਵੋਇਡ ਕਰਨਾ। ਜੇ ਕੋਈ ਬਹੁਤ ਜ਼ਰੂਰੀ ਹੈ, ਠੀਕ ਹੈ, ਆਪਾਂ ਪ੍ਰੀਕੌਸ਼ਨ ਲੈ ਕੇ ਕਰ ਸਕਦੇ ਹਾਂ, ਪਰ ਟਰੈਵਲਿੰਗ ਅਨਨੈਸੈਸਰੀ ਜਿਹੜੀ ਹੈ ਉਹਨੂੰ ਅਵੋਇਡ ਕਰਨਾ। ਜਿਹੜਾ ਲੋਕੀ ਕੋਈ ਖੰਘ ਰਿਹਾ, ਕੋਈ ਜਿਸ ਨੂੰ ਕੋਈ ਜ਼ੁਕਾਮ ਹੈ ਜਾਂ ਸਕੂਲ 'ਚ ਕੋਈ ਇੱਦਾਂ ਦਾ ਹੈਗਾ, ਤਾਂ ਉਹਨੂੰ ਰਿਪੋਰਟ ਕਰਨਾ, ਕਿਉਂਕਿ ਫਿਲਹਾਲ ਹਜੇ ਤੱਕ ਜਿਹੜਾ ਐਚ ਐਮ ਪੀ ਵੀ ਦਾ ਜਿਹੜਾ ਟਰੀਟਮੈਂਟ ਹੈ ਉਹ ਹਜੇ ਤੱਕ ਲਿਸਟ ਨਹੀਂ ਹੋਇਆ ਹੈਗਾ। ਇਸ ਵੇਲੇ ਸਿਰਫ ਆਪਾਂ ਪ੍ਰੀਵੈਂਸ਼ਨ ਹੀ ਜਿਹੜਾ ਹੈ ਉਹ ਇਹਦਾ ਬਚਾਅ ਹੈ, ਲੇਕਿਨ ਪੈਨਿਕ ਜਿਹੜਾ ਹੈ ਉਹ ਕ੍ਰੀਏਟ ਨਾ ਕਰੋ, ਆਪਣੇ ਆਪ ਨੂੰ ਬਚਾਅ ਰੱਖੋ ਔਰ ਸਥਿਤੀ 'ਤੇ ਜਿਹੜੀ ਹੈ ਨਜ਼ਰ ਰੱਖੀ ਜਾ ਰਹੀ।
ਹੋਰ ਕਿਸ ਤਰ੍ਹਾਂ ਬਚਾਅ ਕੀਤਾ ਜਾ ਸਕਦਾ ਵਾਇਰਸ ਨਾਲ?
ਦੇਖੋ, ਆਪਣੀ ਇਹ ਜਿਹੜਾ ਵਾਇਰਸ ਹੈ ਨਾ, ਇਹ ਜ਼ਿਆਦਾਤਰ ਬੱਚਿਆਂ 'ਚ ਹੁੰਦਾ ਹੈ ਜਾਂ ਬਜ਼ੁਰਗਾਂ 'ਚ ਪਾਇਆ ਜਾਏਗਾ, ਜਾਂ ਫਿਰ ਜਿਹੜੇ ਅਡਲਟਸ ਨੇ ਜਿਨ੍ਹਾਂ ਜਿਹੜੇ ਕਿ ਇਮਿਊਨੋ ਕੰਪਰੋਮਾਈਜ਼ਡ ਹੈ, ਖਾਸ ਕਰਕੇ ਜਿਹੜੇ ਕੀਮੋਥੈਰੇਪੀ 'ਤੇ ਨੇ, ਜਿਨ੍ਹਾਂ ਦੀ ਕੋਈ ਹਾਰਟ ਦੀ ਬਾਈਪਾਸ ਸਰਜਰੀ ਹੋਈ ਹੈ, ਜਿਹਨਾਂ ਨੂੰ ਕੈਂਸਰ ਦੀ ਜਾਂ ਕੋਈ ਜੋ ਕੋਈ ਡਾਇਲਿਸਿਸ 'ਤੇ ਨੇ, ਜਿਨ੍ਹਾਂ ਨੂੰ ਕਿਡਨੀ ਡਿਜ਼ੀਜ਼ ਹੈ, ਜਾਂ ਜਿਨ੍ਹਾਂ ਦੇ ਲਿਵਰ ਖਰਾਬ ਹੈ, ਜਿਹਨਾਂ ਨੂੰ ਕਰੋਨਿਕ ਲਿਵਰ ਡਿਜ਼ੀਜ਼ ਜਾਂ ਸਿਰੋਸਿਸ ਹੈ, ਜਾਂ ਜਿਹੜੇ ਸਮੋਕਰਸ ਨੇ, ਜਾਂ ਜਿਹੜੇ ਅਸਥਮਾ ਦੇ ਪੇਸ਼ੈਂਟ ਨੇ, ਜਾਂ ਜਿਹੜੇ ਸੀ ਓ ਪੀ ਡੀ ਦੇ ਪੇਸ਼ੈਂਟਸ ਨੇ, ਇਹਨਾਂ ਨੂੰ ਇਹ ਜ਼ਿਆਦਾ ਹੋਣ ਦੇ ਚਾਂਸ ਨੇ। ਸੋ ਆਪਣੀ ਇਮਿਊਨਿਟੀ ਨੂੰ ਬੈਟਰ ਕਰਨ ਲਈ ਜਿਹੜਾ ਹੈ ਠੰਡੀ ਬਰਫ਼ ਵਾਲੀ ਚੀਜ਼, ਖੱਟੀ ਚੀਜ਼, ਤਲੀ ਚੀਜ਼, ਅਚਾਰ ਅਤੇ ਬਾਜ਼ਾਰ ਦੀਆਂ ਚੀਜ਼ਾਂ ਦਾ ਪਰਹੇਜ਼ ਰੱਖੋ, ਵਿਟਾਮਿਨ ਸੀ, ਜ਼ਿੰਕ ਲਓ, ਆਪਣੇ ਆਪ ਨੂੰ ਜਿਹੜਾ ਹੈ ਯੋਗਾ ਦੇ ਅੰਦਰ ਇਨਵੋਲਵ ਕਰੋ, ਆਪਣੀ ਜਿਹੜੀ ਹੈ ਪ੍ਰਾਣਾਯਾਮ ਕਰੋ, ਡੀਪ ਬਰੀਥਿੰਗ ਐਕਸਰਸਾਈਜ਼ ਕਰੋ ਅਤੇ ਭੀੜ ਭੜਾਪ ਤੋਂ ਜਿਹੜਾ ਹੈ ਉਹ ਬਚਾਅ ਰੱਖੋ।
ਸਰ, ਹੁਣ ਵਿੰਟਰ ਸੀਜ਼ਨ ਚੱਲ ਰਿਹਾ, ਮਤਲਬ ਕਿਸ ਤਰ੍ਹਾਂ ਐਕਸਰਸਾਈਜ਼ ਲੋਕੀ ਕਰ ਸਕਦੇ ਨੇ ਵਿੰਟਰ ਸੀਜ਼ਨ?
ਬਿਲਕੁਲ, ਦੇਖੋ, ਯੋਗਾ ਇੱਕ ਐਸੀ ਚੀਜ਼ ਹੈ ਜਿਹੜੀ ਤੁਸੀਂ ਕਿਤੇ ਵੀ ਮੌਸਮ 'ਚ ਕਿਤੇ ਵੀ ਆਪਣੇ ਘਰ 'ਚ ਵੀ ਕਰ ਸਕਦੇ ਹੋ। ਦੇਖੋ, ਔਰ ਜਿਹੜਾ ਹੈ ਤੁਸੀਂ ਘਰ ਦੇ ਵਿੱਚ ਸਾਈਕਲ ਚਲਾ ਸਕਦੇ ਹੋ। ਅਸੀਂ ਬਜ਼ੁਰਗਾਂ ਨੂੰ ਮਨ੍ਹਾ ਕਰਦੇ ਹਾਂ ਇਸ ਵੇਲੇ ਫੌਗ 'ਚ ਬਾਹਰ ਸੈਰ ਨਾ ਕਰੋ, ਪਰ ਜਦੋਂ ਥੋੜ੍ਹੀ ਧੁੱਪ ਨਿਕਲੀ ਹੋਵੇ ਤਾਂ ਤੁਸੀਂ ਬਾਹਰ ਵੀ ਜਿਹੜੀ ਹਲਕੀ ਜਿਹੀ ਸੈਰ ਕਰ ਸਕਦੇ ਹੋ।